ਇੱਕ ਸੱਜੇ ਇੱਕ ਖੱਬੇ, ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਇੱਕ ਗੰਗਾ ਨਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ। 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 ਐਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ। ਹੈ ਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ। ਐਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ। ਐਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ। ਐਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ। ਨਾ ਸੀ ਧਨ ਦੇ ਖਜ਼ਾਨੇ, ਨਾ ਜ਼ਮੀਨ ਦੇ ਮੁਰੱਬੇ, ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਇੱਕ ਗੰਗਾ ਨਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ। ਨਾਲ ਭਾਈ ਬਾਲਾ ਤੇ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦੁਨੀਆ ਨੂੰ ਤਾਰਨ ਵਾਸਤੇ ਮਹਾਰਾਜ ਦੇ ਨਾਲ ਗਏ। ਇੱਕ ਗੰਗਾ ਤੇ ਨਹਾਉਣ ਵਾਲਾ ਇੱਕ ਹਿੰਦੂ ਪਰਿਵਾਰ ਵਿੱਚੋਂ ਹੈ ਭਾਈ ਬਾਲਾ, ਤੇ ਇੱਕ ਭਾਈ ਮਰਦਾਨਾ ਜਿਹੜਾ ਮੱਕੇ ਦਾ ਪੁਜਾਰੀ ਹੈ। ਸੀ। ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ। ਕਹਿੰਦੇ ਦੋਵੇਂ ਹੀ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਪਨ ਦੇ ਮਿੱਤਰ, ਛੋਟੀਆਂ ਉਮਰਾਂ ਤੋਂ ਗੁਰੂ ਨਾਨਕ ਮਹਾਰਾਜ ਦੇ ਨਾਲ ਰਹੇ। ਸਾਰੀ ਜ਼ਿੰਦਗੀ ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ। ਤੇ ਮਹਾਰਾਜ ਸੱਚੇ ਪਾਤਸ਼ਾਹ ਦੁਨੀਆ ਨੂੰ ਤਾਰਨ ਗਏ ਤੇ ਨਾਲ ਭਾਈ ਬਾਲਾ ਤੇ ਮਰਦਾਨਾ ਛੋਟੀਆਂ ਉਮਰਾਂ ਦੇ ਵਿੱਚ, ਕਿਉਂਕਿ ਜਿਨ੍ਹਾਂ ਦੇ ਕਰਮਾਂ ਦੇ ਵਿੱਚ ਇਹ ਦਾਤ ਹੈ ਤੇ ਛੋਟੀ ਉਮਰ ਤੋਂ ਵੀ ਦਾਤ ਹੈ, ਜਿਨ੍ਹਾਂ ਦੇ ਕਰਮਾਂ ਵਿੱਚ ਇਹ ਸੇਵਾ ਸਿਮਰਨ ਦੀ ਦਾਤ ਨਹੀਂ, ਭਾਵੇਂ ਬੰਦਾ ਬਜ਼ੁਰਗ ਹੋ ਜਾਏ ਤੇ ਤਾਂ ਵੀ ਸਤਸੰਗ ਨਹੀਂ ਕਰ ਸਕਦਾ। ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਕਰਮਾਂ ਤੋਂ ਬਿਨਾਂ ਕਹਿੰਦੇ ਇਹ ਦਾਤ ਨਹੀਂ ਮਿਲਦੀ, ਇਹ ਗੁਰੂ ਤੋਂ ਦਾਤ ਮੰਗਣੀ ਪੈਂਦੀ। ਮਹਾਰਾਜ ਕਿਰਪਾ ਕਰੋ ਵਿਣ ਤੁਧ ਹੋਰ ਜੇ ਮੰਗਣਾ।
ਸਿਰ ਦੁੱਖਾਂ ਕੈ ਦੁੱਖ ਦੇਹੋ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਗੁਰੂ ਤੋਂ ਮੰਗ ਮੰਗ ਕੇ ਇਹ ਦਾਤ ਅਰਦਾਸਾਂ ਕਰ ਕਰਕੇ ਲੈਣੀ ਪੈਂਦੀ। ਜੇ ਅਰਦਾਸ ਮਨ ਵਿੱਚ ਭਾਵਨਾ ਪੂਰਨ ਹੋਵੇ ਤੇ ਬਾਬਾ ਫਰੀਦ ਲਿਖਦੇ, ਕਹਿੰਦੇ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ ਵਿਸਰਿਆ।